ਹਾਂਜੀ, ਦੱਸ ਦਿਓ ਜੀ, ਅੱਜ ਭਗਤ ਸਿੰਘ ਚੌਂਕ ਧਾਰੀਵਾਲ ਵਿਖੇ ਝੰਡਾ ਚੜ੍ਹਾਇਆ ਜਾ ਰਿਹਾ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ, ਕਨਵੀਨਰ ਵਾਇਸ ਆਫ ਧਾਰੀਵਾਲ ਤੇ ਸਮੂਹ ਟੀਮ ਵੱਲੋਂ, ਸਮੂਹ ਇਲਾਕੇ ਦੀਆਂ ਧਾਰਮਿਕ, ਰਾਜਨੀਤਿਕ ਸ਼ਖਸੀਅਤਾਂ ਵੱਲੋਂ ਅੱਜ ਗਣਤੰਤਰ ਦਿਵਸ ਦੇ, 76ਵੇਂ ਗਣਤੰਤਰ ਦਿਵਸ ਦੇ ਉੱਪਰ ਧਾਰੀਵਾਲ ਸ਼ਹਿਰ ਦੇ ਮੇਨ ਚੌਂਕ, ਬੱਸ ਸਟੈਂਡ, ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਝੰਡਾ ਲਹਿਰਾਇਆ ਜਾ ਰਿਹਾ ਹੈਗਾ। ਮੈਂ ਸਾਰਿਆਂ ਨੂੰ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਬੜੀ ਮੁਸ਼ਕਲ ਦੇ ਨਾਲ ਭਾਰਤ ਦੀ ਆਜ਼ਾਦੀ ਲਈ ਸੀਗੀ ਔਰ ਆਜ਼ਾਦੀ ਤੋਂ ਬਾਅਦ ਸਾਡੇ ਨੇਤਾਵਾਂ ਦੀ ਸੋਚ ਦੇ ਨਾਲ ਭਾਰਤ ਜਿਹੜਾ 26 ਜਨਵਰੀ 1950 ਨੂੰ ਗਣਤੰਤਰ ਬਣਾਇਆ ਗਿਆ ਸੀਗਾ। ਗਣਤੰਤਰ ਦਾ ਮਤਲਬ ਹੈਗਾ ਵੀ ਲੋਕਤੰਤਰ, ਲੋਕਤੰਤਰ ਦਾ ਮਤਲਬ ਹੈ ਲੋਕਾਂ ਦੀ ਸਰਕਾਰ, ਲੋਕਾਂ ਲਈ, ਲੋਕਾਂ ਦੁਆਰਾ ਚੁਣੀ ਹੋਈ। ਸੋ ਇਹਦੇ ਨਾਲ ਅਸੀਂ ਦੁਨੀਆ ਦੇ ਸਭ ਤੋਂ ਵੱਡੇ ਗਣਤੰਤਰ ਬਣ ਗਏ ਹਾਂ, ਲੋਕਤੰਤਰ ਬਣੇ ਹਾਂ। ਭਾਰਤ ਇਸੇ ਕਰਕੇ ਹੀ ਫੇਮਸ ਹੈ ਕਿ ਇੱਥੋਂ ਦਾ ਜਿਹੜਾ ਲੋਕਤੰਤਰ ਹੈ, ਉਹ ਅੱਜ ਤੱਕ ਚੱਲ ਰਿਹਾ ਹੈਗਾ। ਨਹੀਂ ਤਾਂ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਲੋਕਤੰਤਰ ਤੇ ਆਇਆ, ਪਰ ਥੋੜ੍ਹੀ ਦੇਰ ਬਾਅਦ ਉੱਥੇ ਜਿਹੜੀ ਤਾਨਾਸ਼ਾਹੀ ਜਿਹੜੀ ਸ਼ੁਰੂ ਹੋ ਗਈ। ਸੋ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਮੈਂ ਬੇਨਤੀ ਕਰਦਾ ਕਿ ਲੋਕਤੰਤਰ ਤਾਂ ਹੀ ਠੀਕ ਤਰੀਕੇ ਨਾਲ ਰਹਿ ਸਕਦਾ ਜੇ ਅਸੀਂ ਜਿਹੜੀ ਹੈ ਸਹੀ ਤਰੀਕੇ ਦੇ ਨਾਲ ਆਪਣੇ ਨੇਤਾ ਜਿਹੜੇ ਨੇ ਉਹ ਚੁਣੀਏ, ਲੋਕਾਂ ਨੂੰ ਮੌਕਾ ਮਿਲੇ। ਔਰ ਮੈਂ ਇੱਥੇ ਦੱਸਣਾ ਚਾਹਾਂਗਾ ਕਿ 25 ਜਨਵਰੀ ਕੱਲ੍ਹ ਅਸੀਂ ਵੋਟਰ ਦਿਵਸ ਮਨਾਇਆ, ਕਿਉਂਕਿ 25 ਜਨਵਰੀ 1950 ਨੂੰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਗਠਨ ਹੋਇਆ ਸੀ। ਇਲੈਕਸ਼ਨ ਕਮਿਸ਼ਨ ਦਾ ਮਤਲਬ ਹੈਗਾ ਕਿ ਲੋਕਾਂ ਦਾ ਚੁਣਾਵ ਕਰਵਾ ਕੇ ਅੱਛੇ ਨੇਤਾ ਜਿਹੜੇ ਪੈਦਾ ਕਰਕੇ ਪਾਰਲੀਮੈਂਟ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਭੇਜੇ ਜਾਣ। ਪਰ ਬੜੇ ਦੁੱਖ ਦੀ ਗੱਲ ਹੈ ਕਿ 75 ਸਾਲਾਂ ਤੋਂ ਬਾਅਦ ਵੀ ਜਿਹੜੇ ਸਾਡੇ ਅੱਛੇ ਨੇਤਾ ਜਿਹੜੇ ਅਸੀਂ ਨਹੀਂ ਪੈਦਾ ਕਰ ਸਕੇ, ਕਿਉਂਕਿ ਲੋਕਤੰਤਰ ਦੇ ਵਿੱਚ ਜਿਹੜੀ ਚੋਣ ਪ੍ਰਣਾਲੀ ਹੈ ਉਹਨੂੰ ਇੰਨਾ ਕੁ ਗੰਦਲਾ ਕਰਤਾ ਹੈਗਾ, ਉਹਦੇ ਵਿੱਚ ਪੈਸਾ ਵੰਡਿਆ ਜਾਂਦਾ, ਉਹਦੇ ਵਿੱਚ ਸ਼ਰਾਬ ਵੰਡੀ ਜਾਂਦੀ ਹੈ, ਉਹਦੇ ਵਿੱਚ ਜਿਹੜਾ ਲੋਕਾਂ ਨੂੰ ਡਰਾਵਾ ਦਿੱਤਾ ਜਾਂਦਾ ਹੈਗਾ, ਜਦੋਂ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀਗਾ। ਜਿਹੜਾ ਇਲੈਕਸ਼ਨ ਅਸੀਂ 10 ਲੱਖ ਦੇ ਵਿੱਚ ਲੜ ਸਕਦੇ ਹਾਂ, ਉਹਨੂੰ ਲੋਕੀ 10-10 ਕਰੋੜ ਦੇ ਵਿੱਚ ਜਿਹੜਾ ਲੜਦੇ ਹੈਗੇ। ਸੋ ਇਹ ਇਸ ਤਰ੍ਹਾਂ ਦੇ ਨਾਲ ਸਹੀ ਤਰੀਕੇ ਦਾ ਲੋਕਤੰਤਰ ਅਸੀਂ ਨਹੀਂ ਸਥਾਪਿਤ ਕਰ ਪਾ ਰਹੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੱਜ ਅਸੀਂ ਪ੍ਰਣ ਲਈਏ ਕਿ ਜਦੋਂ ਵੀ ਕਦੀ ਇਲੈਕਸ਼ਨ ਆਉਂਦੇ ਆ, ਚਾਹੇ ਉਹ ਪੰਚਾਇਤ ਦੇ ਇਲੈਕਸ਼ਨ ਤੋਂ ਲੈ ਕੇ ਐਮਪੀ ਦੇ ਇਲੈਕਸ਼ਨ ਤੱਕ ਹੋਣ, ਤੇ ਅਸੀਂ ਆਪਣੇ ਆਪਣੇ ਮੁਹੱਲਿਆਂ ਦੀ ਰਾਖੀ ਕਰਕੇ ਕਿਸੇ ਨੂੰ ਵੀ ਉੱਥੇ ਸ਼ਰਾਬ ਨਾ ਵੰਡਣ ਦਈਏ, ਕਿਸੇ ਨੂੰ ਵੀ ਉੱਥੇ ਪੈਸਾ ਨਾ ਵੰਡਣ ਦਈਏ, ਕਿਸੇ ਨੂੰ ਵੀ ਡਰਾਉਣ ਧਮਕਾਉਣ ਦੀ ਕੋਈ ਕੋਸ਼ਿਸ਼ ਨਾ ਕਰਨ ਦਈਏ। ਇਹਦੇ ਨਾਲ ਹੀ ਚੰਗੇ ਨੇਤਾ ਜਿਹੜੇ ਚੁਣੇ ਜਾਣਗੇ ਔਰ ਇਹਦੇ ਨਾਲ ਹੀ ਸਾਡਾ ਲੋਕਤੰਤਰ ਜਿਹੜਾ ਦੁਨੀਆ ਦਾ ਮਹਾਨ ਲੋਕਤੰਤਰ ਹੈ, ਅਸੀਂ ਵਰਲਡ ਦੇ ਵਿੱਚ ਨੰਬਰ 1 ਬਣ ਸਕਦੇ ਹਾਂ। ਮੈਂ ਫਿਰ ਇੱਕ ਵਾਰੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਜੈ ਹਿੰਦ।
ਹਾਂਜੀ ਪ੍ਰਧਾਨ ਜੀ, ਦੱਸ ਦਿਓ, ਅੱਜ ਭਗਤ ਸਿੰਘ ਚੌਂਕ ਧਾਰੀਵਾਲ ਵਿਖੇ ਵਾਇਸ ਆਫ ਧਾਰੀਵਾਲ ਤੇ ਸਮੁੱਚੇ ਜਿਹੜੇ ਧਾਰੀਵਾਲ ਦੀਆਂ ਸ਼ਖਸੀਅਤਾਂ ਵੱਲੋਂ ਗਣਤੰਤਰ ਦਿਵਸ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ, ਜੈ ਹਿੰਦ ਸਾਰਿਆਂ ਨੂੰ। ਅੱਜ ਅਸੀਂ ਜਿਸ ਤਰ੍ਹਾਂ ਹਰ ਸਾਲ ਵਾਇਸ ਆਫ ਧਾਰੀਵਾਲ ਦੀ ਟੀਮ ਪੂਰੀ ਭਗਤ ਸਿੰਘ ਚੌਂਕ ਦੇ ਵਿੱਚ ਝੰਡਾ ਲਹਿਰਾਉਂਦੇ ਆ, ਅੱਜ ਵੀ ਸਾਡਾ ਗਣਤੰਤਰ ਦਿਵਸ ਆ। ਅਸੀਂ ਬੜੀ ਸਾਰੇ ਇਕੱਠੇ ਹੋ ਕੇ ਧਾਰੀਵਾਲ ਦੇ ਵਿੱਚ ਇਹ ਦਿਨ ਮਨਾਉਂਦੇ ਆ। ਤੁਸੀਂ ਜਾਣਦੇ ਹੋ ਵੀ ਅੱਜ ਦਾ ਦਿਨ 26 ਜਨਵਰੀ 1950 ਨੂੰ ਸਾਡਾ ਸੰਵਿਧਾਨ ਜਿਹੜਾ ਲਾਗੂ ਹੋਇਆ ਸੀ। ਸਾਡੇ ਡਾਕਟਰ ਸ਼੍ਰੀ ਅੰਬੇਦਕਰ ਜੀ ਨੇ ਬਹੁਤ ਹੀ ਜਦੋਜਹਿਦ ਦੇ ਨਾਲ ਇਹ ਸੰਵਿਧਾਨ ਜਿਹੜਾ ਲਾਗੂ ਕੀਤਾ ਸੀ, ਉਹਨਾਂ ਨੇ ਲਿਖਿਆ ਸੀ ਤੇ ਅੱਜ ਦੇ ਦਿਨ ਦੇ ਵਿੱਚ 1950, 76ਵਾਂ ਸਾਲ ਹੋ ਗਿਆ ਸਾਨੂੰ ਗਣਤੰਤਰ ਦਿਵਸ ਅਸੀਂ ਮਨਾ ਰਹੇ ਹਾਂ। ਇਹ ਇੱਕ ਸਾਡਾ ਕੌਮੀ ਤਿਉਹਾਰ ਆ, ਕਿਉਂਕਿ ਅਸੀਂ ਇਸ ਵਿੱਚ ਸਾਰੇ ਹਿੰਦੂ, ਸਿੱਖ, ਕ੍ਰਿਸਚਨ, ਮੁਸਲਮਾਨ ਸਾਰੇ ਰਲ ਕੇ ਧਰਮ ਇਹ ਗਣਤੰਤਰ ਦਿਵਸ ਮਨਾਉਂਦੇ ਆ। ਬੜੀ ਖੁਸ਼ੀ ਹੁੰਦੀ ਆ। ਅਸੀਂ ਆਪਣੇ ਦੇਸ਼ ਵਾਸੀਆਂ ਨੂੰ ਬੜੀ ਖੁਸ਼ੀ ਨਾਲ ਹੀ ਇਹ ਦੇਸ਼ ਵਾਸੀਆਂ ਨੂੰ ਮਨਾਇਆ ਜਾਂਦਾ ਹੈ। ਦੇਸ਼ ਵਾਸੀ ਸਾਰੇ ਮਨਾਉਂਦੇ ਆ, ਸਾਰੇ ਰਾਜਾਂ 'ਚ ਮਨਾਇਆ ਜਾਂਦਾ, ਸਾਰੇ ਸ਼ਹਿਰਾਂ 'ਚ ਗਣਤੰਤਰ ਦਿਵਸ ਮਨਾਇਆ ਜਾਂਦਾ, ਸਾਡੇ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ। ਮੈਂ ਆਪਣੇ ਵੱਲੋਂ ਸਾਰੇ ਸ਼ਹਿਰ ਨੂੰ ਅਤੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਗਣਤੰਤਰ ਦਿਵਸ ਦੀ। ਜੈ ਹਿੰਦ।
ਹਾਂਜੀ ਪ੍ਰਧਾਨ ਜੀ, ਦੱਸ ਦਿਓ, ਅੱਜ ਜੋ ਧਾਰੀਵਾਲ ਸ਼ਹਿਰ ਦੇ ਵਿੱਚ ਭਗਤ ਸਿੰਘ ਚੌਂਕ ਦੇ ਵਿੱਚ ਗਣਤੰਤਰ ਦਿਵਸ ਦੇ ਮੌਕੇ ਤੇ ਝੰਡਾ ਲਹਿਰਾਇਆ ਜਾ ਰਿਹਾ, ਉਸ ਤੇ।
ਅੱਜ ਦਾ ਇੱਕ ਬਹੁਤ ਹੀ ਸ਼ੁਭ ਦਿਨ ਆ ਤੇ ਅੱਜ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਹੀ ਭਾਰਤੀਆਂ ਨੂੰ ਮੈਂ 76ਵੇਂ ਗਣਤੰਤਰ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ। ਇਹ ਪਰੰਪਰਾ ਜਿਹੜੀ ਸਾਡੇ ਧਾਰੀਵਾਲ ਦੇ ਵਿੱਚ, ਧਾਰੀਵਾਲ ਬੱਸ ਸਟੈਂਡ ਜਿਹੜਾ ਸ਼ਹੀਦ ਭਗਤ ਸਿੰਘ ਦਾ ਚੌਂਕ ਆ, ਉਹਦੇ ਵਿੱਚ ਹਰ ਸਾਲ ਹੀ 26 ਜਨਵਰੀ ਨੂੰ ਝੰਡਾ ਚੜਾਇਆ ਜਾਂਦਾ ਵਾ। ਵਾਇਸ ਆਫ ਧਾਰੀਵਾਲ ਦੀ ਟੀਮ ਅਤੇ ਹੋਰ ਜਿੰਨੀਆਂ ਵੀ ਸਮਾਜਿਕ ਜਥੇਬੰਦੀਆਂ ਨੇ, ਹਿਊਮਨ ਰਾਈਟ ਸੁਰੱਖਿਆ ਸੁਸਾਇਟੀ ਦਾ ਮੈਂ ਪੰਜਾਬ ਦਾ ਪ੍ਰਧਾਨ ਹੁੰਦਾ, ਸਾਰੀ ਟੀਮ ਸਾਡੀ ਵੀ ਹਰ ਸਾਲ ਇੱਥੇ ਆਉਂਦੀ ਆ। ਬੜੀ ਖੁਸ਼ੀ ਦੀ ਗੱਲ ਆ ਕਿ ਜਿਹੜਾ ਸਾਡਾ ਸੰਵਿਧਾਨ ਆ, ਉਹ ਪੂਰੀ ਦੁਨੀਆ ਦੇ ਵਿੱਚ ਇੱਕ ਨੰਬਰ ਦੇ ਉੱਤੇ ਆ। ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਇਹ ਸੰਵਿਧਾਨ ਲਿਖਿਆ ਸੀ, ਜਿਹੜਾ 26 ਜਨਵਰੀ 1950 ਨੂੰ ਲਾਗੂ ਹੋਇਆ। ਉਸ ਵਿੱਚ ਸਾਰਿਆਂ ਨੂੰ, ਗਰੀਬ, ਅਮੀਰ, ਛੋਟਾ, ਕੋਈ ਸਭ ਭੇਦਭਾਵ ਮਿਟਾ ਕੇ ਸਾਰਿਆਂ ਨੂੰ ਇੱਕ ਕੀਤਾ ਗਿਆ। ਹਰ ਇੱਕ ਤਰ੍ਹਾਂ ਦਾ ਅਧਿਕਾਰ ਦਿੱਤਾ ਗਿਆ ਵਾ, ਵੋਟ ਪਾਉਣ ਦਾ ਅਧਿਕਾਰ ਦਿੱਤਾ ਗਿਆ ਕਿ ਅਸੀਂ ਜਿਹਨੂੰ ਵੀ ਚਾਹੀਏ ਆਪਣਾ ਨੇਤਾ ਚੁਣ ਸਕਦੇ ਹਾਂ। ਬਹੁਤ ਹੀ ਵਧੀਆ ਸੰਵਿਧਾਨ ਆ, ਜਿਸ ਨੂੰ ਸਾਰੀ ਦੁਨੀਆ ਮੰਨਦੀ ਆ। ਅਸੀਂ ਕੋਟੀ ਕੋਟੀ ਪ੍ਰਣਾਮ ਕਰਦੇ ਆ ਜਿਨ੍ਹਾਂ ਨੇ ਇਹ ਸੰਵਿਧਾਨ ਲਿਖਿਆ ਤੇ ਇਹਨੂੰ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਮੰਨਣਾ ਚਾਹੀਦਾ। ਜਿਹੜਾ ਕਾਨੂੰਨ ਸਾਰਿਆਂ ਲਈ ਸਾਂਝਾ ਵਾ ਤੇ ਸਾਰਿਆਂ ਦੀ ਆਵਾਜ਼ ਜਿਹੜੀ, ਮੈਂ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦਾ, ਸਰਕਾਰਾਂ ਅੱਗੇ ਵੀ ਬੇਨਤੀ ਕਰਦਾ ਕਿ ਜੋ ਵੀ ਬੰਦਾ ਆਪਣਾ ਹੱਕ ਲੈਣ ਲਈ ਉੱਥੇ ਆਉਂਦਾ ਵਾ, ਉਹਨੂੰ ਉਹਦਾ ਹੱਕ ਦਿੱਤਾ ਜਾਵੇ। ਬਾਕੀ ਆਪਣੀ ਸੰਸਥਾ ਹਿਊਮਨ ਰਾਈਟ ਵੱਲੋਂ ਵੀ ਅਸੀਂ ਜਿੱਥੋਂ ਤੱਕ ਵੀ ਹੁੰਦੀ ਸਾਰਿਆਂ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਵਾਰੀ ਫੇਰ ਮੈਂ ਸਾਰੇ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਭਾਰਤੀਆਂ ਨੂੰ ਆਪਣੇ 26 ਜਨਵਰੀ ਤੇ ਗਣਤੰਤਰ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਇਨਕਲਾਬ
ਜਿੰਦਾਬਾਦ।